ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਜਿਹੜੀ ਅੱਜ ਦੀ ਵੀਡੀਓ ਹੈਗੀ, ਚਾਰ ਕੱਟੀਆਂ ਬਾਈ ਨੇ ਵੇਚਣਾ ਨੇਗੀਆਂ। ਜਿਵੇਂ ਸਾਹਮਣੇ ਪਹਿਲੇ ਨੰਬਰ ਤੁਸੀਂ ਕੱਟੀ ਦੇਖ ਸਕਦੇ, ਬਹੁਤ ਹੀ ਸ਼ੌਕੀਨ ਆ ਸਿੰਗਾਂ ਸੁੰਗਾਂ ਦੀ, ਬਾਕੀ ਰੰਗ ਵੀ ਬਹੁਤ ਕਾਲਾ ਕਹਿ ਸਕਦਾ ਵੀ ਸ਼ਾਹ ਕਾਲੀ ਵਾਲਾ ਕੰਮ ਹੈਗਾ। ਚਾਰ ਕੱਟੀਆਂ ਬਾਈ ਕੋਲੇ ਤੇ ਚਾਰਾਂ ਕੱਟੀਆਂ ਤੁਹਾਨੂੰ ਜਿਹੜੀ ਕੱਟੀ ਪਸੰਦ ਆਊਗੀ ਤੇ ਉਹ ਬਾਈ ਨਾਲ ਦਿੱਤੇ ਹੋਏ ਨੰਬਰ ਸੰਪਰਕ ਕਰੋ। ਤਕਰੀਬਨ ਸਾਰੀਆਂ ਉਮਰ ਆ ਗਈਆਂ, 10 ਮਹੀਨੇ ਦੀ, ਸਵਾ ਸਾਲ ਦੀ, 1.5 ਸਾਲ ਦੀ, 2 ਸਾਲ ਦੀ, ਤਕਰੀਬਨ ਸਾਰੀ ਉਮਰ ਦੇ ਕੱਟੀਆਂ। ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊ ਸੋ ਬਾਈ ਨਾਲ ਸੰਪਰਕ ਕਰ ਲੂ। ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆਓ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇ ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501 ਮੇਰਾ ਨੰਬਰ ਹੈ ਜੀ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆਂਗੇ, ਪੂਰੀ ਵੀਡੀਓ ਦੇਖਣੀ ਫਿਰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ, ਵਧੀਆ ਜੀ।
ਆਪਣਾ ਨਾਮ ਤੇ ਪਿੰਡ ਐਡਰੈਸ ਬੋਲੋ ਜੀ ਆਪਾਂ।
ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਨਾਮ ਪਰਮਿੰਦਰ।
ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ। ਮੋਬਾਈਲ ਨੰਬਰ ਵੀਰੇ?
62801 86996।
ਹਾਂਜੀ, ਠੀਕ ਆ। ਬਾਕੀ ਨੰਬਰ ਤੁਹਾਨੂੰ ਸਕਰੀਨ ਤੇ ਲਾ ਦਿਆਂ। ਜਿਹੜੀ ਪਹਿਲਾਂ ਵੀਡੀਓ ਪਾਈ ਸੀ ਆਪਣਾ, ਉਹ ਸਾਰਾ ਮਾਲ ਵਿਕ ਗਿਆ ਸੀਗਾ।
ਹਾਂਜੀ, ਸੇਲ ਹੋ ਗਈ ਜੀ।
ਠੀਕ ਆ। ਆਪਾਂ ਇੱਥੋਂ ਸਟਾਰਟ ਕਰ ਲਈ ਨਾ ਪਹਿਲੇ ਨੰਬਰ ਤੋਂ।
ਹਾਂਜੀ, ਇਹ ਲਗਭਗ 2 ਸਾਲ ਤੋਂ ਪਲੱਸ ਹੋ ਗਈ ਜੀ।
ਕਿੰਨੀ ਉਮਰ ਦੀ ਕੱਟੀ ਹੈ ਵੀਰੇ ਇਹ? ਠੀਕ ਹੈ ਜੀ, 2 ਸਾਲ ਦੀ ਮੰਨ ਲਈਏ ਆਪਾਂ।
ਹਾਂਜੀ ਹਾਂਜੀ,
ਠੀਕ ਹੈ। ਸਿੰਗ ਸੁੰਗ ਦੇਖ ਸਕਦੇ, ਬਹੁਤ ਸੋਹਣੇ ਹੈਗੇ।
ਮੂੰਹ ਤੋਂ ਖੀਰੀ ਹੈ ਜੀ।
ਦੰਦੋਂ ਖੀਰੀ ਹੈ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਲੈ ਚਾਰ ਹੀ ਥਣ ਜੀ।
ਤੇ ਥਣ ਦਿਖਾਇਆ ਮਾੜਾ ਜੀ, ਚਾਰ ਆ ਕਿੰਨੇ ਆ? ਵਧੀਆ। ਠੀਕ ਆ, ਇਧਰੋਂ ਗੱਲ ਹੋ ਗਈ।
ਹਾਂਜੀ
ਇੱਥੇ ਤੁਸੀਂ ਕੱਦ ਕਾਠ ਦੇਖ ਸਕਦੇ ਹੋ ਕੱਟੀ ਦਾ। ਲਓ ਜੀ ਦੇਖੋ। ਠੀਕ ਹੈ ਬਈ, ਥੋੜੀ ਔਲ ਮਾਨੇ ਦਾ ਪਸ਼ੂ, ਚਾਰ ਥਣਾਂ ਵਧੀਆ ਥਣ ਲੱਗੇ ਹੋਏ ਨੇ ਕੱਟੀ ਦੇ। ਲਗਭਗ ਲਗਭਗ 2 ਸਾਲ ਦੀ ਉਮਰ ਆ ਕੱਟੀ ਦੀ ਨਾ,
ਹਾਂਜੀ, ਕੱਲ ਤਾਰਾਂ ਵੀ ਕਰਦੀ ਸੀਗੀ।
ਹੀਟ ਚ ਆਈ ਹੋਈ ਹੈਗੀ। ਠੀਕ ਆ।
ਹਾਂਜੀ, ਕੱਲ ਹੀਟ ਸੀਗੀ।
ਤੇ ਜਿੰਨੇ ਜਿਹੜਾ ਭਰਾ ਲੈ ਕੇ ਉਹ ਆਪੇ ਸਮਝਣਾ, ਟੀਕਾ ਭਰਾ ਲਓ ਕਿਹੜਾ ਭਰਾਉਣਾ ਜਾਂ ਬਾਕੀ ਮਾੜਾ ਮੋਟਾ।
ਹਾਂਜੀ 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 ਹਾਂਜੀ
ਤੇ ਇਹਨੂੰ ਇੱਧਰ ਕਰ ਦੋ ਵੀਰੇ, ਆਪਾਂ 2 ਨੰਬਰ ਦਿਖਾ ਦਈਏ। ਜਦੋਂ 2 ਸਾਲ ਦੀ ਕੱਟੀ ਆ, ਸਿੰਗਾਂ ਸੁੰਗਾਂ ਦੀ ਪੂਰੀ ਓਕੇ ਹੈਗੀ ਤੇ ਕੱਦ ਕਾਠ ਵੇਲ ਲੰਬਾਈ ਉਚਾਈ ਵੀ ਕੱਟੀ ਠੀਕ ਆ। ਅੱਗੇ ਆ ਗਈ ਜਿਵੇਂ 2 ਨੰਬਰ ਵੀਰੇ ਨਾ ਕੱਟੀ, ਇਹ ਕਿੰਨੀ ਕੁ ਉਮਰ ਦੀ ਲਗਭਗ ਜੀ?
ਹਾਂਜੀ ਹਾਂਜੀ, ਇਹ 1.5 ਸਾਲ ਦੀ ਕੱਟੀ ਹੈ ਜੀ।
ਇਹ 1.5 ਸਾਲ ਦੀ ਆ। ਸਿੰਗ ਸੁੰਗ ਇਹਦੇ ਸੋਹਣਾ ਕੱਟੀ ਹੈ ਨਾ ਵੀਰੇ।
ਹਾਂਜੀ ਹਾਂਜੀ,
ਤਾਂ ਦੇਖੋ ਜੀ, ਸਿੰਗ ਦੇਖ ਸਕਦੇ ਹੋ ਕੱਟੀ ਦੇ, ਤੇ 1.5 ਸਾਲ ਦੀ ਕੱਟੀ। ਕਰੋ ਇੱਧਰ ਨੂੰ, ਆਪਾਂ ਇਹ ਥਣ ਦਿਖਾ ਦਈਏ।
ਲਓ।
ਚਾਰ ਕੱਟੀਆਂ ਅੱਜ ਦੀ ਵੀਡੀਓ ਬਾਈ ਕੋਲੇ। ਇੱਥੋਂ ਦੇਖੋ ਜੀ, ਠੀਕ ਹੈ। ਥਣ ਇਹਦੀ ਵੀ ਸੋਹਣੇ ਕੱਟੀ ਦੇ ਨਾ।
ਹਾਂਜੀ ਹਾਂਜੀ
ਠੀਕ ਹੈ, ਇੱਥੋਂ ਪਿੱਛੋਂ ਤੁਹਾਨੂੰ ਦਿਖਾਇਆ ਵੀ ਕਿੰਨੀ ਕੁ ਰਾਜੀ ਆ। ਘਰ ਦੇ ਵੀਰੇ ਇੱਧਰ ਨੂੰ ਕਦੋਂ ਕੱਟੀ ਹੱਕ ਕੇ। 2 ਨੰਬਰ ਤੇ ਹੈਗੀ 1.5 ਸਾਲ ਦੀ, ਜਿਹੜੀ 1 ਨੰਬਰ ਤੇ ਸੀ ਇਹ ਤਕਰੀਬਨ 2 ਸਾਲ ਦੀ ਕੱਟੀ। ਇਹਦਾ ਮਿਲ ਟੀਕਾ ਭਰਾਉਣ ਦੇ ਕਾਬਲ ਪੈ ਗਿਆ, ਹੀਟ ਚ ਆਈ ਹੋਈ ਵੀ ਹੈਗੀ। ਤੇ 2 ਨੰਬਰ ਕੱਟੀ ਤੁਸੀਂ ਦੇਖ ਸਕਦੇ ਹੋ। ਅੱਗੇ ਜਿਵੇਂ 3 ਨੰਬਰ ਕੱਟੀ, ਇੱਥੋਂ ਪਹਿਲਾਂ ਪਿੱਛੋਂ ਰਾਜੀ ਦੀ ਦੇਖੋ ਕਿੰਨੀ ਹੈ, ਬਹੁਤ ਸੋਹਣੀ ਗੋਲ ਮਟੋਲ ਜੀ ਪਈ ਹੈ ਨਾ ਵੀਰੇ ਪੂਰੀ ਹੈ ਨਾ।
ਹਾਂਜੀ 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 ਹਾਂਜੀ, ਇਹ ਲਗਭਗ 1.25 ਸਾਲ ਦੀ ਹੈ ਜੀ।
ਸਿੰਗ ਸੁੰਗ ਬੜਾ ਸੋਹਣਾ ਕੱਟੀ ਦਾ ਲੱਗਿਆ ਵਾ। ਇਹ ਕਿੰਨੀ ਕੁ ਉਮਰ ਦੀ ਆ? ਸਵਾ ਕੁ ਸਾਲ ਦੀ।
ਹਾਂਜੀ, ਲਓ ਜੀ, ਚਾਰ ਹੀ ਥਣ ਜੀ।
ਦਿਖਾਇਓ ਥਣ ਤੁਹਾਨੂੰ ਆਪਾਂ ਦੇ। ਹਾਂ, ਇੱਕ ਮਿੰਟ, ਹੋਰ ਔਲ ਵੱਧ ਕਰਦੀ।
ਕੈਮਰੇ ਤੋਂ ਡਰਦੀ ਹੈ।
ਹਾਂ, ਇਸ ਥਣ ਬਹੁਤ ਸੋਹਣਾ ਕੱਟੀ ਦੇ ਨਾ।
ਹਾਂਜੀ
ਝੋਲੀ ਸੋਹਣੀ ਕਰਦੀ ਹੈ। ਬਾਕੀ ਰੰਗ ਵੀ ਬਹੁਤ ਵੱਖਰਾ। ਬਾਕੀ ਕੱਟੀ ਜਿਵੇਂ ਦੇਖੋ ਵੀ ਥੋੜੀ ਲੂਈ ਝਮਕ ਰਹੀ, ਇਹ ਕੱਟੀ ਦਾ ਵੱਧ ਕਾਲਾ ਰੰਗ ਆ ਗਿਆ ਆਪਾਂ ਕਹਦੇ ਨਾ, ਸ਼ੌਕੀਨ ਆਈ ਕੱਟੀ ਪੂਰੀ। ਤੇ ਇੱਥੋਂ ਤੁਸੀਂ ਦੁਬਾਰਾ ਦੇਖ ਸਕਦੇ ਹੋਗੇ।
4 ਨੰਬਰ ਦੀ ਮੈਂ ਕੱਟੀ ਵੀਰੇ, ਇਹ ਕਿੰਨੀ ਕੁ ਉਮਰ ਦੀ ਆ?
ਇਹ ਲਗਭਗ ਹੋਊਗੀ 9.5 10 ਮਹੀਨੇ ਦਾ ਬੱਚਾ।
9-10 ਕਿਵੇਂ ਦਾ ਕੱਟਾਗਾ?
ਹਾਂਜੀ।
ਬੱਚਾ, ਠੀਕ ਆ। ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗ ਸੁੰਗ ਦੇਖ ਸਕਦੇ ਹੋਗੇ। ਤੇ ਇਹਨਾਂ ਵੀਰੇ ਮਾਂ ਦਾ ਰਿਕਾਰਡ ਦਾ ਪਤਾ ਕੋਈ ਪਿਓ ਦਾ ਕਿ ਜਾਂ ਨਹੀਂ ਪਤਾ ਕੁਝ ਵੀ?
ਨਹੀਂ ਨਹੀਂ, ਕੁਛ ਨਹੀਂ ਪਤਾ ਜੀ, ਲਈਆਂ ਵਾ ਆਪਣੇ ਗੱਡੀਆਂ।
ਸਹੀ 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 ਹੈ ਜੀ, ਮੈਂ ਜਾਇਜ਼ ਗੱਲ ਆ ਵੀਰ ਦੀ। ਬਾਈ ਨੇ ਕੱਟਾਂ ਲੈਤੀਆਂ। ਬਾਈ ਦਾ ਹੈਗਾ ਵਪਾਰ ਦਾ ਕੰਮ ਵੀਰੇ ਆਪਣਾ?
ਹਾਂਜੀ।
ਕੱਟਾਂ ਹੀ ਕਰਦੇ ਆਪਾਂ?
ਹਾਂਜੀ, ਕੱਟੇ ਜਾਂਦੇ।
ਮੱਝ ਗਾਂ ਤਾਂ ਨਹੀਂ ਲੈਂਦੇ?
ਨਹੀਂ।
ਠੀਕ ਹੈ। ਤੇ ਇੱਥੋਂ ਕੱਟੀ ਆ, ਦੇਖ ਸਕਦੇ ਹੋ। ਮਾੜਾ ਕਰੋ ਥਾਂ ਤੁਹਾਨੂੰ ਦਿਖਾ ਦੀ ਵੀਰੇ ਆਪਾਂ। ਕੱਟੀ ਵੀ ਵਧੀਆ ਸੰਭੀ ਪਲੀ ਹੈਗੀ। ਨੂੰ ਪਤਾ ਥੋੜੀ ਇਧਰ ਨੂੰ ਕਰ ਲਓ ਥੋੜਾ। ਚਾਰ ਹੀ ਥਾਂ ਇਹ ਕੱਟੀ ਦੇ ਨੇ, ਪੰਜ ਛੇ ਫੋਟ ਛਾਣਗੀ। ਬਾਕੀ ਨੂੰ ਪਤਾ ਥੋੜਾ ਬੱਚਾ ਨਿਆਣਾ, ਇਸ ਥਾਂ ਥੋੜੇ ਬਾਹਰ ਘੱਟ ਨਜ਼ਰ ਆਉਂਦੇ ਹੈਗੇ। ਤੇ ਇਹ ਜਿਵੇਂ ਸੀਗੀ
ਸਾਰੀਆਂ ਖੀਰੀਆਂ ਕੱਟੀਆਂ, ਚਾਰ ਚਾਰ ਥਣਾਂ ਜੀ, ਗਾਰੰਟੀ ਹੈ ਇਹਨਾਂ ਦੀ।
ਠੀਕ ਆ।
ਹਾਂਜੀ।
ਜਿਵੇਂ ਆਪਾਂ ਗੱਲ ਜਿੰਨੀ ਗੱਲ ਆਪਾਂ ਕਹਿਤੀ ਉਹ ਨਿਕਲੂਗੀ।
ਹਾਂਜੀ।
ਉਹ ਚ ਕੋਈ
ਤੋਰ ਵੀ ਪੂਰੀ ਵਧੀਆ ਜੀ ਇਹਨਾਂ ਦੀ।
ਠੀਕ ਆ, ਠੀਕ ਆ। ਵਧੀਆ ਮਤਲਬ ਸੈੱਟ ਆ ਕੰਮ ਸਾਰਾ।
ਹਾਂਜੀ ਹਾਂਜੀ।
ਠੀਕ, ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਉਹ ਆਪਦੀ ਸਮਝਦੇ ਆ ਵੀ ਕਿਵੇਂ ਦੇਖਣਾ ਹੈ। ਸੋ ਬਾਈ ਕੋਲ ਚਾਰ ਕੱਟੀਆਂ, ਜਿਵੇਂ ਲਾਸਟ ਵਾਲੀ ਸੀਗੀ 10 ਕੁ ਮਹੀਨਿਆਂ ਦੀ, ਇਹ ਸਵਾ ਕੁ ਸਾਲ ਦੀ ਕੱਟੀ ਆ, ਇਹ 1.5 ਸਾਲ ਦੀ ਹੈ ਤੇ ਜਿਹੜੀ ਪਹਿਲਾ ਨੰਬਰ ਸੀ ਇਹ ਤਕਰੀਬਨ ਤੁਹਾਨੂੰ ਇਹ 2 ਸਾਲ ਦੀ ਝੋਟੀ। ਸਿੰਗਾਂ ਸੁੰਗਾਂ ਸਾਰਾ ਕੱਟੀਆਂ ਸ਼ੌਕੀਨ ਨਹੀਂ ਆ। ਤੇ ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊਗੀ, ਬਾਈ ਕੋਲੇ ਪਿੰਡ ਮਾਨੂਕੇ ਤੇ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਆ ਗਿਆ।
ਹਾਂਜੀ ਹਾਂਜੀ।
ਤੇ ਨਿਹਾਲ ਸਿੰਘ ਵਾਲੇ ਤੋਂ ਬਾਘੇ ਪੁਰਾਣੇ ਰੋਡ ਦੇ ਉੱਤੇ ਬਿਲਕੁਲ ਇਹ ਪਿੰਡ ਆ ਬਾਈ ਦਾ ਮਾਨੂਕੇ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।